ਇਹ ਬੀਬੀਸੀ TORONTO ਸ਼ੋਅ ਹੈ ਜੋ ਕਿ ਪਿਛਲੇ ਤੁਸੀਂ ਉੱਨੀ ਸੌ ਬਿਆਸੀ ਤੋਂ ਲਗਾਤਾਰ ਸੁਣਦੇ ਆ ਰਹੇ ਹੋ। ਮੈਂ ਹਾਂ JOGINDERBASSI ਤੇ ਗੁਰਪ੍ਰੀਤ ਸਿੱਧੂ। ਇਹ ਪ੍ਰੋਗਰਾਮ ਅਸੀਂ TORONTO ਤੋਂ ਲਾਈਵ ਟੈਲੀਕਾਸਟ ਕਰ ਰਹੇ, ਬ੍ਰੌਡਕਾਸਟ ਕਰ ਰਹੇ ਹਾਂ। ਅਸੀਂ ਰੋਜ਼ਾਨਾ ਹੀ ਪ੍ਰੋਗਰਾਮ ਰੇਡੀਓ ਤੇ ਤਿੰਨ ਘੰਟੇ ਲਾਈਵ ਬ੍ਰੌਡਕਾਸਟ ਕਰਦੇ ਹਾਂ ਤੇ ਟੀਵੀ ਤੇ ਟੈਲੀਕਾਸਟ ਕਰਦੇ ਹਾਂ ਹਫ਼ਤੇ ਦੇ ਸੱਤ ਚੌਵੀ ਘੰਟੇ, ਅਤੇ ਹਿੰਦੁਸਤਾਨ ਪੋਸਟ ਅਖਬਾਰ ਤੁਸੀਂ ਰੋਜ਼ਾਨਾ ਹੀ ਪੜ੍ਹਦੇ ਹੋ। ਆਨਲਾਈਨ ਅਖਬਾਰ ਪੜ੍ਹਨ ਲਈ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ। Hindustan post dot C A click ਕਰੋ ਅਤੇ ਤਾਜ਼ੀਆਂ ਖਬਰਾਂ ਦੇ ਨਾਲ ਜੁੜ ਸਕਦੇ ਹੋ। ਦੁਨੀਆ ਕੋਨੇ-ਕੋਨੇ ਵਿੱਚ ਕੀ ਕੁਝ ਵਾਪਰਿਆ, ਉਹ ਅਸੀਂ ਤੇਜ਼ ਰਫ਼ਤਾਰ ਦੇ ਵਿੱਚ ਇਹਨਾਂ ਖਬਰਾਂ ਨੂੰ ਤੁਹਾਡੀ ਸੇਵਾ ਵਿੱਚ ਪੇਸ਼ ਕਰਦੇ ਹਾਂ, ਹਿੰਦੁਸਤਾਨ ਪੋਸਟ ਅਖਬਾਰ ਦੇ ਵਿੱਚ ਪ੍ਰਿੰਟ ਕਰਦੇ ਹਾਂ। ਤੁਹਾਡੇ ਪਾਸ ਵੀ ਕੋਈ ਖਬਰ ਹੋਵੇ, ਕੋਈ ਐਸੀ ਸੂਚਨਾ ਹੋਵੇ, ਜਾਂ ਫਿਰ ਤੁਹਾਡੇ ਪਾਸ ਕੋਈ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਚੈਰੀਟੇਬਲ ਹੈ, ਤਾਂ ਤੁਹਾਡਾ ਕੋਈ ਸਮਾਗਮ ਹੈ, ਤਾਂ ਅਸੀਂ ਫ੍ਰੀ ਟੈਲੀਕਾਸਟ ਬ੍ਰੌਡਕਾਸਟ ਕਰਨ ਦੀ ਖੁਸ਼ੀ ਪ੍ਰਾਪਤ ਕਰਦੇ ਹਾਂ। ਹੁਣ ਅਸੀਂ ਆਓ ਇੱਕ ਵਿਸ਼ੇਸ਼ ਪ੍ਰੋਗਰਾਮ ਪੇਸ਼ ਕਰਨ ਜਾ ਰਹੇ ਹਾਂ ਤੁਹਾਡੇ ਸਿਰ ਬੀਬੀਸੀ TORONTO ਸ਼ੋਅ ਦੇ ਵਿੱਚ। ਇਹ ਬੀਬੀਸੀ TORONTO ਸ਼ੋਅ ਹੈ, ਮੈਂ ਹਾਂ JOGINDERBASSI ਤੇ ਗੁਰਪ੍ਰੀਤ ਸਿੱਧੂ। ਦਸ ਵੱਜ ਕੇ ਤੇਈ ਮਿੰਟ ਨਵੰਬਰ ਮਹੀਨੇ ਦੀ ਚੌਦਾਂ ਤਰੀਕ ਦਾ ਸਵੇਰ ਦਾ ਸਮਾਂ ਹੋ ਚੁੱਕਾ ਹੈ। ਤੁਸੀਂ ਜਾਣਦੇ ਹੋ ਕਿ ਐਸ ਜੈ ਸ਼ੰਕਰ ਜੀ, ਸਾਡੇ ਆਨਰੇਬਲ ਮੰਤਰੀ ਜੀ, ਇੰਡੀਆ ਤੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਵੱਲੋਂ ਇਨਵੀਟੇਸ਼ਨ ਦਿੱਤਾ ਗਿਆ, ਉਹ ਪਹੁੰਚੇ, ਵਾਰਮ welcome ਕੀਤਾ ਗਿਆ। ਮੈਂ ਆਪਣੇ ਵੱਲੋਂ, ਬੀਬੀਸੀ TORONTO ਦੀ ਪੂਰੀ ਟੀਮ ਵੱਲੋਂ, ਸਮੁੱਚੇ ਮੀਡੀਆ ਵੱਲੋਂ, ਸਮੂਹ ਭਾਰਤੀਆਂ ਵੱਲੋਂ ਮੰਤਰੀ ਸਾਹਿਬਾਨ ਦਾ ਕੈਨੇਡਾ ਦੀ ਇਸ ਧਰਤੀ ਤੇ ਵਾਰਮ welcome ਕਰਦੇ ਹਾਂ। ਇੱਥੇ ਹੈਰਾਨੀ ਵਾਲੀ ਗੱਲ ਇਹ ਆ ਕਿ ਖਾਲਿਸਤਾਨੀ ਮੂਵਮੈਂਟ ਦੇ ਜਿਹੜੇ ਸਮਰਥਕ ਲੋਕ ਦੱਸਦੇ ਸੀ ਕਿ ਸਾਡੀ ਗਿਣਤੀ ਬਹੁਤ ਜ਼ਿਆਦਾ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਕਿ ਗਿਣਤੀ ਰੈਫਰੈਂਡਮ ਵੇਲੇ ਜਦੋਂ ਵੋਟਾਂ ਪੈਂਦੀਆਂ ਸੀ ਕਿ ਇੰਨੇ ਹਜ਼ਾਰਾਂ ਵੋਟਾਂ ਪੈ ਗਈਆਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਵੱਖ-ਵੱਖ ਲੋਕੇਸ਼ਨਾਂ ਤੇ। ਪਰ ਇਸ ਤੋਂ ਸਾਬਤ ਕੀ ਹੁੰਦਾ ਹੈ ਕਿ ਪਿਛਲੇ ਦਿਨੀ ਵੱਖ-ਵੱਖ ਦੇਸ਼ਾਂ ਦਾ ਜੋ ਸੰਮੇਲਨ ਹੋਇਆ, ਉਸ ਦੇ ਵਿੱਚ ਸਾਡਾ ਭਾਰਤ ਵੀ ਸ਼ਾਮਲ ਸੀ। ਭਾਰਤ ਤੋਂ ਆਏ ਹੋਏ ਐਸ ਜੈਸ਼ੰਕਰ ਜੀ ਜੀ ਉਹ ਵੀ ਸਨ। ਪਰ ਗਿਣਤੀ ਜਿਹੜੇ ਟੈਲੀਵਿਜ਼ਨ ਤੇ ਦੇਖੋ, ਮੈਂ ਤੁਹਾਨੂੰ ਦਿਖਾ ਰਿਹਾ ਕਿ ਉਂਗਲੀਆਂ ਦੇ ਪੋਟੇ ਜ਼ਿਆਦਾ ਤੇ ਇਹਨਾਂ ਖਾਲਸਾ ਦੀ ਗਿਣਤੀ ਘੱਟ। ਸਰਕਾਰ ਨੇ ਇਸ ਪ੍ਰੋਟੈਸਟ ਨੂੰ ਦੇਖਿਆ ਜਾਵੇ ਕਿ ਬਹੁਤ ਬੁਰੀ ਤਰ੍ਹਾਂ ਫੇਲ ਕਰਕੇ ਰੱਖ ਦਿੱਤਾ ਅਤੇ ਦੂਜੇ ਪਾਸੇ ਲੋਕਾਂ ਦੀ ਸ਼ਮੂਲੀਅਤ ਜਿਹੜੀ ਸੀ ਕੋਈ ਸੱਤ ਅੱਠ ਨੌਂ ਤੋਂ ਉੱਪਰ ਨਹੀਂ ਸੀ ਦੱਸੀ ਗਈ। ਇਹ ਗਿਣਤੀ ਦਾ ਇੱਕਦਮ ਇੰਨਾ ਘਟ ਜਾਣਾ ਖੇਰੂ ਖੋਰੂ ਹੋ ਜਾਣਾ। ਇਹ ਲੋਕ ਪਹਿਲਾਂ ਜੋਸ਼ ਵਿੱਚ ਸੀ, ਹੋਸ਼ ਵਿੱਚ ਨਹੀਂ ਸੀ। ਮੈਨੂੰ ਲੱਗਦਾ ਕਿ ਹੁਣ ਹੋਸ਼ ਵਿੱਚ ਆਏ ਨੇ ਤਾਂ ਜੋਸ਼ ਇਹਨਾਂ ਦਾ ਖਤਮ ਹੋ ਗਿਆ ਲੱਗਦਾ ਆ। ਤੋ ਮੁੱਠੀ ਭਰ ਲੋਕ, ਉਂਗਲੀ ਦੇ ਪੋਟੇ ਜ਼ਿਆਦਾ ਤੇ ਇਹ ਖਾਲਿਸਤਾਨੀ ਘੱਟ ਤੁਹਾਨੂੰ ਦਿਖਾਈ ਦੇਣਗੇ ਟੈਲੀਵਿਜ਼ਨ ਤੇ। ਸੋ ਇਹ ਇੱਕ ਬਹੁਤ ਵੱਡੀ ਸੱਟ ਵੱਜੀ ਹੈ ਅਤੇ ਬਹੁਤ ਵੱਡੀ ਸਾਡੇ ਕੈਨੇਡਾ ਦੇ ਨਵੇਂ ਬਣੇ ਪ੍ਰਧਾਨ ਮੰਤਰੀ ਦੀ ਸੋਚ ਹੈ ਕਿ ਇੰਡੀਆ ਦੇ ਨਾਲ ਰਿਲੇਸ਼ਨ ਚੰਗੇ ਕਿਵੇਂ ਬਣਾਉਣੇ ਆ, ਤਾਂ ਹਰ ਸਮਾਗਮ ਤੇ ਭਾਰਤ ਦੇ ਨਾਲ ਕਿਵੇਂ ਸੰਪਰਕ ਵਿੱਚ ਰਹਿਣਾ ਆ। ਤੇ ਇੱਕ ਮੈਂ ਭਾਰਤੀ ਹੋਣ ਦੇ ਨਾਤੇ ਇਸ ਚੀਜ਼ ਦੀ ਤੁਹਾਨੂੰ ਮੁਬਾਰਕਬਾਦ ਦੇਣੀ ਚਾਹਾਂਗਾ ਕਿ ਖਾਲਿਸਤਾਨੀ ਦੀ ਗਿਣਤੀ ਨਾ ਮਾਤਰ ਤੁਹਾਨੂੰ ਦਿਖਾਈ ਦੇ ਰਹੀ ਹੈ। ਲੱਗਦਾ ਹੈ ਕਿ ਇਹ ਖਾਲਿਸਤਾਨੀ ਮੂਵਮੈਂਟ ਨੂੰ ਬਹੁਤ ਵੱਡੀ ਸੱਟ ਲੱਗੀ ਹੈ, ਜਾਂ ਫਿਰ ਇਹ ਲੋਕ ਇੰਨੇ ਘੱਟ ਕਿਉਂ ਦਿਖਾਈ ਦੇ ਰਹੇ ਨੇ? ਇਹਨਾਂ ਵਿੱਚ ਜਿਹੜੇ ਜੋਸ਼ ਭਰਿਆ ਹੋਇਆ ਸੀ, ਤਾਂ ਹੁਣ ਫਿਰ ਕਿਵੇਂ ਇਹਨਾਂ ਦੇ ਵਿੱਚ ਹੋਸ਼ ਆ ਗਈ ਹੈ ਤੇ ਗਿਣਤੀ ਘਟ ਗਈ ਹੈ? ਸੋ ਇਹ ਅਸੀਂ ਤੁਹਾਡੇ ਤੇ ਛੱਡਦੇ ਹਾਂ, ਪਰ ਅਸੀਂ ਤੁਹਾਨੂੰ ਪਹਿਲਾਂ ਵੀ ਕਹਿੰਦੇ ਸੀ, ਹੁਣ ਵੀ ਕਹਿੰਦੇ ਹਾਂ ਕਿ ਹੋਸ਼ ਵਿੱਚ ਤੁਸੀਂ ਕੰਮ ਕਰਿਆ ਕਰੋ, ਜੋਸ਼ ਵਿੱਚ ਨਾ ਕਰਿਆ ਕਰੋ। ਏਕਤਾ ਦੀ ਗੱਲ ਕਰਿਆ ਕਰੋ, ਨਫ਼ਰਤ ਦੀ ਗੱਲ ਨਾ ਕਰੋ, ਕੜੱਤਣ ਪੈਦਾ ਨਾ ਕਰੋ, ਜ਼ਹਿਰ ਨਾ ਉਗਲੋ ਆਪਣੇ ਦੇਸ਼ ਲਈ। ਜ਼ਹਿਰ ਉਗਲਣੀ ਆਪਣੇ ਦੇਸ਼ ਲਈ ਬੰਦ ਕਰ ਦਿਓ, ਅੱਛਾ ਨਹੀਂ ਹੈ। ਭਾਰਤ ਦੇਸ਼ ਦੇ ਉੱਪਰ ਜਿਹੜੇ ਇਲਜ਼ਾਮ ਲਾਏ ਸੀ ਪ੍ਰਧਾਨ ਮੰਤਰੀ ਟਰੂਡੋ ਨੇ, ਬਹੁਤ ਵੱਡੀ ਉਹਦੀ ਗੁਸਤਾਖੀ ਸੀ, ਉਹ ਸਾਬਤ ਕਰਨੇ ਚਾਹੀਦੇ ਸੀ। ਇੱਕ ਦਿਨ ਆਊਗਾ ਜਿਸ ਦਿਨ ਜੇ ਕੋਈ ਗਲਤ ਵਿਅਕਤੀ ਇਲਜ਼ਾਮ ਜਿਹਨੇ ਵੀ ਲਾਏ ਆ, ਜੋ ਲਾਊਗਾ, ਉਹ ਆਪਣੇ ਆਪ ਪਬਲਿਕ ਦੇ ਸਾਹਮਣੇ ਮਾਫੀ ਦਾ ਜਾਚਕ ਹੋਵੇਗਾ ਅਤੇ ਆਪਣੀ ਗਲਤੀ ਦਾ ਉਹਨੂੰ ਪਛਤਾਵਾ ਹੋਵੇਗਾ ਅਤੇ ਉਹ ਅਪੋਲੋਜੀ ਕਰੇਗਾ, ਕਿਉਂਕਿ ਕਿਸੇ ਵੀ ਵਿਅਕਤੀ ਦੇ ਉੱਪਰ ਅਤੇ ਕਿਸੇ ਵੀ ਦੇਸ਼ ਦੇ ਉੱਪਰ ਦੋਸ਼ ਲਾਉਣੇ ਬਿਨਾਂ ਕਿਸੇ ਸਬੂਤਾਂ ਤੋਂ ਬਗੈਰ ਇਹ ਠੀਕ ਨਹੀਂ ਹੈ। ਸੋ ਇਸ ਤੋਂ ਇਹ ਸਾਬਤ ਹੁੰਦਾ ਹੈ ਨਵੀਂ ਬਣੀ ਸਰਕਾਰ ਲੇਬਰ ਪਾਰਟੀ ਦੀ ਹੀ ਹੈ। ਉਸ ਵੇਲੇ ਵੀ ਲੇਬਰ ਪਾਰਟੀ ਸਿਰਫ ਪ੍ਰਾਈਮ ਮਿਨਿਸਟਰ ਹੀ ਬਦਲੇ ਨੇ, ਤੇ ਮਾਰਕ ਕਾਰਨੀ ਜੀ ਨੇ ਐਸਾ ਮਾਰਕਾ ਮਾਰਿਆ, ਇੱਕ ਚੰਗੀ ਸੋਚ ਜਿਹੜੀ ਹੈ ਤੁਹਾਡੇ ਸਾਹਮਣੇ ਹੈ ਕਿ ਇਹਨਾਂ ਲੋਕਾਂ ਨੂੰ ਕਿਵੇਂ ਕਿਸ ਤਰ੍ਹਾਂ ਪ੍ਰੋਟੈਸਟ ਕਰਨ ਦੇ ਸੰਬੰਧ ਵਿੱਚ ਜੋ ਅਸੀਂ ਗੱਲ ਕਰ ਰਹੇ ਹਾਂ ਕਿ ਇਹ ਕਿੱਥੇ ਚਲੇ ਗਏ ਨੇ ਲੋਕ। ਸਿਰਫ ਅੱਠ ਨੌ ਦੀ ਗਿਣਤੀ ਹੈ, ਇਹ ਇੱਕ ਦੋ ਨੌ ਗਿਆਰਾਂ ਹੋ ਗਏ ਨੇ। ਸੋ ਮੇਰੇ ਕਹਿਣ ਦਾ ਭਾਵ ਕਿ ਇਹਨਾਂ ਦੀ ਗਿਣਤੀ ਦਿਨੋਂ ਦਿਨ ਹੁਣ ਘਟਦੀ ਜਾ ਰਹੀ ਹੈ, ਇਹ ਘਟਦੀ ਹੀ ਜਾਣੀ ਹੈ। ਲੋਕ ਜਿਹੜੇ ਨੇ ਉਹ ਹੋਸ਼ ਵਿੱਚ ਆ ਚੁੱਕੇ ਨੇ ਕਿ ਅਸੀਂ ਆਪਣੇ ਦੇਸ਼ ਨੂੰ ਬਦਨਾਮ ਕਰਾਂਗੇ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਸ ਦੇਸ਼ ਵਿੱਚੋਂ ਡਿਪੋਰਟ ਹੋਵਾਂਗੇ, ਜਿਸ ਦੇਸ਼ ਵਿੱਚ ਵਾਪਸ ਮੁੜ ਕੇ ਜਾਵਾਂਗੇ ਉਸ ਦੇਸ਼ ਦੇ ਵਿੱਚ ਤੁਸੀਂ ਜਾਣਦੇ ਹੋ ਕੋਈ ਖਾਲਸਾ ਨਾਮ ਦੀ ਕੋਈ ਚੀਜ਼ ਹੀ ਨਹੀਂ ਹੈ, ਖਾਲਿਸਤਾਨ ਦੀ ਕੋਈ ਮੰਗ ਹੀ ਨਹੀਂ ਕਰਦਾ। ਲੋਕ ਏਕਤਾ ਦੀ ਗੱਲ ਕਰਦੇ ਨੇ, ਸਰਬੱਤ ਦੇ ਭਲੇ ਦੀ ਗੱਲ ਕਰਦੇ ਨੇ। ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਇੱਕੋ ਹੀ ਸ਼ਹਿਰ ਵਿੱਚ, ਇੱਕੋ ਹੀ ਪਿੰਡਾਂ ਵਿੱਚ ਰਹਿੰਦੇ ਨੇ। ਹੁਣ ਤਾਂ ਇੱਕ ਦੂਜੇ ਨਾਲ ਰਿਸ਼ਤੇ ਨਾਤੇ ਵੀ ਕਰਦੇ ਨੇ, ਧਾਰਮਿਕ ਸਮਾਰੋਹਾਂ ਤੇ ਜਾਂਦੇ ਨੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਗੁਰਪੁਰਬ ਹੋਇਆ ਅਤੇ ਹਰ ਧਰਮ ਦੇ ਲੋਕਾਂ ਨੇ ਸਾਬਤ ਕੀਤਾ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਅਤੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਉੱਪਰ ਨਤਮਸਤਕ ਹੋ ਕੇ ਦੁਨੀਆ ਭਰ ਵਿੱਚ ਸਭ ਸਭ ਭਾਰਤੀਆਂ ਨੇ ਇਸ ਆਗਮਨ ਦੀ ਖੁਸ਼ੀ ਦੇ ਵਿੱਚ ਇੱਕ ਦੂਜੇ ਨਾਲ ਮੁਬਾਰਕਾਂ ਸਾਂਝੀਆਂ ਕੀਤੀਆਂ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਪਿਛਲੇ ਦਿਨ ਜੋ ਸਮਾਗਮ ਸਾਡੇ ਕੈਨੇਡਾ ਦੇ ਵਿੱਚ ਹੋਏ, ਵੱਖ-ਵੱਖ ਦੇਸ਼ਾਂ ਵਿੱਚੋਂ ਆਏ ਹੋਏ ਮੰਤਰੀ ਸਾਹਿਬਾਨ, ਸਾਡੇ ਵੀ ਭਾਰਤ ਦੇ ਆਏ ਹੋਏ ਐਸ ਜੈਸ਼ੰਕਰ ਜੀ, ਜੋ ਇਹ ਲੋਕ ਮੁਜ਼ਾਹਰਾ ਕਰਨ ਵਾਸਤੇ ਤਿਆਰ ਸੀ, ਪਰ ਇਹਨਾਂ ਦੀ ਗਿਣਤੀ ਅੱਠ ਨੌ ਇਸ ਤੋਂ ਘੱਟ ਹੋਣੀ ਵੱਧ ਨਹੀਂ ਸੀ। ਸਵਾਲ ਇਹ ਪੈਦਾ ਹੁੰਦਾ ਕਿ ਇਹਨਾਂ ਦੇ ਵਿੱਚ ਹੋਸ਼ ਆਉਣੀ ਸ਼ੁਰੂ ਹੋ ਗਈ ਹੈ ਤਾਂ ਇਹਨਾਂ ਨੂੰ ਇਹ ਖੋਰਾ ਲੱਗ ਗਿਆ ਹੈ। ਤੁਹਾਡੇ ਸਾਹਮਣੇ ਹੈ ਕਿੱਥੇ ਗਏ ਨੇ ਲੋਕ, ਧੂਮ ਧੜੱਕਾ ਕਰਨ ਵਾਲੇ ਲੋਕ। ਅੱਛੀ ਗੱਲ ਹੈ ਔਰ ਚੰਗੀ ਗੱਲ ਹੈ ਕਿ ਇਹ ਗਿਣਤੀ ਜਿਹੜੀ ਹੈ ਦਿਨ ਬ ਦਿਨ ਹੋਰ ਵੀ ਘਟਣੀ ਚਾਹੀਦੀ ਹੈ। ਪਹਿਲੇ ਵਾਲਾ ਸਮਾਂ ਫਿਰ ਆਵੇਗਾ ਅਤੇ ਲੋਕ ਇਸ ਦੇਸ਼ ਵਿੱਚ ਏਕਤਾ ਰਹਿਣਗੇ ਅਤੇ ਕੈਨੇਡਾ ਦੀ ਸਰਕਾਰ ਜਿਹੜੀ ਹੈ ਉਹ ਚਾਹੁੰਦੀ ਹੈ ਕਿ ਅਸੀਂ ਭਾਰਤ ਦੇ ਨਾਲ ਰਿਲੇਸ਼ਨ ਬਣਾਵਾਂਗੇ, ਅਸੀਂ ਵਪਾਰ ਵਿੱਚ ਵਾਧਾ ਕਰਾਂਗੇ, ਸਾਡੀ ਆਉਣੀ ਜਾਣੀ ਜਿਹੜੀ ਹੈ ਉਹ ਇੱਕ ਨਾਰਮਲ ਹੋਵੇਗੀ ਅਤੇ ਕੁੜੱਤਣ ਖਤਮ ਹੋਵੇਗੀ। ਸੋ ਭਾਰਤ ਜ਼ਿੰਦਾਬਾਦ, ਕੈਨੇਡਾ ਜ਼ਿੰਦਾਬਾਦ।